ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਉੱਥੇ ਹੀ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਕਿਸਾਨਾਂ ਦੀਆਂ ਫਸਲਾਂ ਤੱਕ ਖਰਾਬ ਹੋ ਚੁੱਕੀਆਂ ਤੇ ਦੂਜੇ ਪਾਸੇ ਕਈ ਫਸਲਾਂ ਦੇ ਵਿੱਚ ਰੇਤ ਫਸ ਚੁੱਕਿਆ ਤੇ ਦੂਜੇ ਪਾਸੇ ਹੁਣ ਕਿਸਾਨਾਂ ਨੂੰ ਹੜ੍ਹਾਂ ਤੋਂ ਬਾਅਦ ਜਿਹੜੇ ਕਿ ਹੁਣ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਸੀ ਉਹਨਾਂ ਨੂੰ ਖਤਮ ਹੋਣ ਤੋਂ ਬਾਅਦ ਵੀ ਕਿਸਾਨਾਂ ਨੂੰ ਇੱਕ ਭਾਰੀ ਨੁਕਸਾਨ ਝੱਲਣਾ ਪੈ ਰਿਹਾ। ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਕਿ ਪੂਰਨ ਤੌਰ ਤੇ ਖਰਾਬ ਹੋ ਚੁੱਕੀਆਂ ਨੇ। ਕਈ ਕਿਸਾਨਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਦਾਣੇ ਕਾਲੇ ਹੋ ਗਏ ਨੇ ਤੇ ਜਿਸ ਦੇ ਬਾਅਦ ਹੁਣ ਸਰਕਾਰ ਨੂੰ ਸਾਡੀ ਬਾਂਹ ਫੜਨੀ ਚਾਹੀਦੀ ਹੈ। ਹੋਰ ਕੀ ਕੁਝ ਕਹਿਣਾ ਹੈ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਸਮੱਸਿਆ ਆ ਰਹੀ ਜੀ, ਡੰਗਰਾਂ ਨੂੰ ਮੱਛਰ ਨੇ ਬਹੁਤ ਜ਼ਿਆਦਾ ਖ- ਅਹ ਖਰਾਬ ਕਰਨ ਡਿਆ, ਬੁਖਾਰ ਚੜ੍ਹਨ ਡਿਆ ਡੰਗਰਾਂ ਨੂੰ, ਤੇ ਇਹ ਸਾਡੇ ਮੈਡੀਕਲ ਸਹੂਲਤਾਂ ਜਿਹੜੀਆਂ ਸਾਨੂੰ ਮਿਲਣ।
ਤੇ ਹੋਰ ਬਦਬੂ ਵਗੈਰਾ ਵੀ ਤਾਂ?
ਹੋਰ ਬਦਬੂ ਬਹੁਤ ਜ਼ਿਆਦਾ ਆ ਰਹੀ ਸਾਡੇ, ਤੇ ਰਾਤ ਨੂੰ ਹੁਣ ਮੰਨ ਲਓ ਅੰਦਰ ਵੜ ਕੇ ਅਸੀਂ ਤੇ ਬਹਿ ਜੰਨੇ ਹਾਂ, ਤੇ ਪਸ਼ੂਆਂ ਵਾਸਤੇ ਵੀ ਮੁਸ਼ਕਲ ਆ ਰਹੀ ਸਾਰੇ। ਹਾਂਜੀ, ਇਨਫੈਕਸ਼ਨ ਬੜੀ ਵੱਧ ਰਹੀ ਜੀ। ਤੇ ਦੂਸਰਾ ਇਹ ਆ ਵੀ ਜਿਹੜੇ ਝੋਨੇ ਆ, ਝੋਨੇ ਵੱਢਣ ਵਾਸਤੇ ਆਪਾਂ ਨੂੰ ਦਿਖਣ ਹਰੇ ਡਏ ਨੇ, ਇਹ 'ਚ ਦਾਣਾ ਕੋਈ ਨਹੀਂ ਹੈਗਾ।
ਹਾਂਜੀ
ਹਾਂਜੀ, ਇਹ ਸਰ ਦਾਣਾ ਇਹਦੇ ਵਿੱਚ ਕੋਈ ਨਹੀਂ ਹੈਗਾ, ਇਹ ਨਿਰਾ ਪਰਾਲ ਹੀ ਖਲੋਤਾ ਜ਼ਮੀਨਾਂ ਦੇ ਵਿੱਚ, ਤੇ ਜ਼ਮੀਨਾਂ ਦੇ ਵਿੱਚ ਪਰਾਲ ਹੀ ਖਲੋਤਾ। ਇਹਨੂੰ ਕਿਸੇ ਬੰਨੇ ਲਾਉਣ ਵਾਸਤੇ ਵੀ ਕੋਈ ਸਾਨੂੰ ਸਹੂਲਤ।
ਇਹ ਦਾਣੇ ਕਾਲੇ ਹੋ ਗਏ ਆ? ਆ ਦਿਖਾ ਦਿਓ ਚੱਜ ਨਾਲ ਜੀ।
ਹਾਂਜੀ, ਦਾਣੇ ਕਾਲੇ ਹੋ ਗਏ। ਆਵੇ ਦਾਣੇ ਕਾਲੇ ਹੋ ਗਏ ਸਰ।
ਤੇ ਵੱਢਣ ਤੇ ਤੁਸੀਂ ਕੀ ਚਾਹੁੰਦੇ ਮਸ਼ੀਨਾਂ ਵਾਲਿਆਂ ਕੋ?
ਵੱਢਣ ਵਾਸਤੇ ਇਹ ਚਾਹੁੰਦੇ ਆ ਵੀ ਸਾਡੇ ਕੋਲ ਬਹੁਤ ਜ਼ਿਆਦਾ ਮੋਟੀ ਰਕਮ ਵਸੂਲ ਕਰਨ ਡਏ ਨੇ, ਤੇ ਇਹ ਕੋਈ ਸਾਡੇ ਨਾਲ ਰਿਆਇਤ ਕਰਨ ਤੇ ਸਾਨੂੰ ਝੋਨਾ ਇਹ ਵੱਢ ਦੇਣ ਤੇ ਪਰਾਲੀ ਜਿਹੜੀ ਕੁਤਰੀ ਜਾਏ।
ਮਤਲਬ ਤੁਹਾਡੀ ਪੰਜਾਬ ਨੂੰ ਮੰਗ ਆ ਵੀ ਮੁਫਤ ਵੱਢ ਦਿਓ ਸਾਨੂੰ ਜੋ ਹਾਲਾਤ ਹੈ।
ਹਾਂ ਹਾਂ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕਿੰਨਾ ਝੋਨਾ ਆਪਣੇ ਭਰਾਵਾਂ ਦਾ?
ਸਾਡਾ ਬਾਈ ਕਿੱਲੇ ਝੋਨਾ ਜੀ ਸਰ, ਤਿੰਨਾਂ ਤਿੰਨ ਭਰਾ।
ਅੱਛਾ, ਆ ਆ ਤਾਂ ਵੇਖਣ ਨੂੰ ਪੱਕੀ ਲੱਗਦੀ ਆ ਬਾਹਰੋਂ ਵੀ ਠੀਕ ਹੈ ਦਾਣੇ।
ਪਰ ਸਰ ਪੱਕੀ ਲੱਗਦੀ, ਪਰ ਵਿੱਚ ਦਾਣੇ ਵੇਖੋ ਨੇ ਕਾਲੇ ਹੋ ਚੁੱਕੇ ਆ ਤੇ ਫੱਕ ਜ਼ਿਆਦੀ ਬਣ ਗਈ ਹੈ, ਦਾਣਾ ਕੋਈ ਨਹੀਂ ਕਿਤੇ, ਇੱਕ ਮੁੰਜਰ ਨਾਲ ਦੋ ਚਾਰ ਦਾਣੇ ਪੰਜ ਨੇ।
ਅੱਛਾ, ਇਹ ਬਾਹਰੋਂ ਵੇਖਿਆ ਤੇ ਭੁਲੇਖਾ ਲੱਗਦਾ ਵੀ ਪੈਲੀ ਬਚ ਗਈ, ਪਰ ਇਹਦੇ ਇਹਦੇ ਚ ਕੁਝ ਹੈ ਨਹੀਂਗਾ।
ਹਾਂਜੀ, ਬਾਹਰੋਂ ਲੱਗਦਾ ਜੇ ਹੈ ਕੁਛ ਨਹੀਂ ਇਹ 'ਚ।
ਚਲੋ ਤਾਂ
ਇਹ ਸਮੱਸਿਆ ਆ ਰਹੀ ਜੀ, ਡੰਗਰਾਂ ਨੂੰ ਮੱਛਰ ਨੇ ਬਹੁਤ ਜ਼ਿਆਦਾ ਖ- ਅਹ ਖਰਾਬ ਕਰਨ ਡਿਆ, ਬੁਖਾਰ ਚੜ੍ਹਨ ਡਿਆ ਡੰਗਰਾਂ ਨੂੰ, ਤੇ ਇਹ ਸਾਡੇ ਮੈਡੀਕਲ ਸਹੂਲਤਾਂ ਜਿਹੜੀਆਂ ਸਾਨੂੰ ਮਿਲਣ।
ਤੇ ਹੋਰ ਬਦਬੂ ਵਗੈਰਾ ਵੀ ਤਾਂ?
ਹੋਰ ਬਦਬੂ ਬਹੁਤ ਜ਼ਿਆਦਾ ਆ ਰਹੀ ਸਾਡੇ, ਤੇ ਰਾਤ ਨੂੰ ਹੁਣ ਮੰਨ ਲਓ ਅੰਦਰ ਵੜ ਕੇ ਅਸੀਂ ਤੇ ਬਹਿ ਜੰਨੇ ਹਾਂ, ਤੇ ਪਸ਼ੂਆਂ ਵਾਸਤੇ ਵੀ ਮੁਸ਼ਕਲ ਆ ਰਹੀ ਸਾਰੇ। ਹਾਂਜੀ, ਇਨਫੈਕਸ਼ਨ ਬੜੀ ਵੱਧ ਰਹੀ ਜੀ। ਤੇ ਦੂਸਰਾ ਇਹ ਆ ਵੀ ਜਿਹੜੇ ਝੋਨੇ ਆ, ਝੋਨੇ ਵੱਢਣ ਵਾਸਤੇ ਆਪਾਂ ਨੂੰ ਦਿਖਣ ਹਰੇ ਡਏ ਨੇ, ਇਹ 'ਚ ਦਾਣਾ ਕੋਈ ਨਹੀਂ ਹੈਗਾ।
ਹਾਂਜੀ
ਹਾਂਜੀ, ਇਹ ਸਰ ਦਾਣਾ ਇਹਦੇ ਵਿੱਚ ਕੋਈ ਨਹੀਂ ਹੈਗਾ, ਇਹ ਨਿਰਾ ਪਰਾਲ ਹੀ ਖਲੋਤਾ ਜ਼ਮੀਨਾਂ ਦੇ ਵਿੱਚ, ਤੇ ਜ਼ਮੀਨਾਂ ਦੇ ਵਿੱਚ ਪਰਾਲ ਹੀ ਖਲੋਤਾ। ਇਹਨੂੰ ਕਿਸੇ ਬੰਨੇ ਲਾਉਣ ਵਾਸਤੇ ਵੀ ਕੋਈ ਸਾਨੂੰ ਸਹੂਲਤ।
ਇਹ ਦਾਣੇ ਕਾਲੇ ਹੋ ਗਏ ਆ? ਆ ਦਿਖਾ ਦਿਓ ਚੱਜ ਨਾਲ ਜੀ।
ਹਾਂਜੀ, ਦਾਣੇ ਕਾਲੇ ਹੋ ਗਏ। ਆਵੇ ਦਾਣੇ ਕਾਲੇ ਹੋ ਗਏ ਸਰ।
ਤੇ ਵੱਢਣ ਤੇ ਤੁਸੀਂ ਕੀ ਚਾਹੁੰਦੇ ਮਸ਼ੀਨਾਂ ਵਾਲਿਆਂ ਕੋ?
ਵੱਢਣ ਵਾਸਤੇ ਇਹ ਚਾਹੁੰਦੇ ਆ ਵੀ ਸਾਡੇ ਕੋਲ ਬਹੁਤ ਜ਼ਿਆਦਾ ਮੋਟੀ ਰਕਮ ਵਸੂਲ ਕਰਨ ਡਏ ਨੇ, ਤੇ ਇਹ ਕੋਈ ਸਾਡੇ ਨਾਲ ਰਿਆਇਤ ਕਰਨ ਤੇ ਸਾਨੂੰ ਝੋਨਾ ਇਹ ਵੱਢ ਦੇਣ ਤੇ ਪਰਾਲੀ ਜਿਹੜੀ ਕੁਤਰੀ ਜਾਏ।
ਮਤਲਬ ਤੁਹਾਡੀ ਪੰਜਾਬ ਨੂੰ ਮੰਗ ਆ ਵੀ ਮੁਫਤ ਵੱਢ ਦਿਓ ਸਾਨੂੰ ਜੋ ਹਾਲਾਤ ਹੈ।
ਹਾਂ ਹਾਂ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕਿੰਨਾ ਝੋਨਾ ਆਪਣੇ ਭਰਾਵਾਂ ਦਾ?
ਸਾਡਾ ਬਾਈ ਕਿੱਲੇ ਝੋਨਾ ਜੀ ਸਰ, ਤਿੰਨਾਂ ਤਿੰਨ ਭਰਾ।
ਅੱਛਾ, ਆ ਆ ਤਾਂ ਵੇਖਣ ਨੂੰ ਪੱਕੀ ਲੱਗਦੀ ਆ ਬਾਹਰੋਂ ਵੀ ਠੀਕ ਹੈ ਦਾਣੇ।
ਪਰ ਸਰ ਪੱਕੀ ਲੱਗਦੀ, ਪਰ ਵਿੱਚ ਦਾਣੇ ਵੇਖੋ ਨੇ ਕਾਲੇ ਹੋ ਚੁੱਕੇ ਆ ਤੇ ਫੱਕ ਜ਼ਿਆਦੀ ਬਣ ਗਈ ਹੈ, ਦਾਣਾ ਕੋਈ ਨਹੀਂ ਕਿਤੇ, ਇੱਕ ਮੁੰਜਰ ਨਾਲ ਦੋ ਚਾਰ ਦਾਣੇ ਪੰਜ ਨੇ।
ਅੱਛਾ, ਇਹ ਬਾਹਰੋਂ ਵੇਖਿਆ ਤੇ ਭੁਲੇਖਾ ਲੱਗਦਾ ਵੀ ਪੈਲੀ ਬਚ ਗਈ, ਪਰ ਇਹਦੇ ਇਹਦੇ ਚ ਕੁਝ ਹੈ ਨਹੀਂਗਾ।
ਹਾਂਜੀ, ਬਾਹਰੋਂ ਲੱਗਦਾ ਜੇ ਹੈ ਕੁਛ ਨਹੀਂ ਇਹ 'ਚ।
ਚਲੋ ਤਾਂ।